ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri ਚੈਨਲ ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ Mata Kali ਜੀ ਦਾ ਇੱਕ ਅਜਿਹਾ ਉਪਾਅ, ਇੱਕ ਅਜਿਹਾ ਟੋਟਕਾ ਲੈ ਕੇ ਆਇਆ ਹਾਂ, ਜਿਸ ਦੇ ਨਾਲ ਤੁਹਾਡਾ ਦੁਸ਼ਮਣ ਨੱਕ ਰਗੜਨ ਲਈ, ਤੁਹਾਡੇ ਸਾਹਮਣੇ ਨੱਕ ਰਗੜਨ ਲਈ ਮਜਬੂਰ ਹੋ ਜਾਵੇਗਾ, ਤੁਹਾਡੇ ਤੋਂ ਦਇਆ ਦੀ ਭੀਖ ਮੰਗੇਗਾ, ਤੁਹਾਡੇ ਸਾਹਮਣੇ ਨਤਮਸਤਕ ਹੋਵੇਗਾ। Mata Kali ਜੀ ਦੇ ਇਸ ਟੋਟਕੇ ਦੇ ਨਾਲ ਤੁਹਾਡੇ ਤੋਂ ਪਰਾਜਿਤ ਹੋਵੇਗਾ। ਦੋਸਤੋ, ਇਸ Peera Fakira Di Nagri ਚੈਨਲ 'ਤੇ ਕਈ ਅਜਿਹੇ mantra ਵਜ਼ੀਫੇ ਵੀ ਅਪਲੋਡ ਕੀਤੇ ਗਏ ਨੇ, ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦੇ ਸਕਦੇ ਹੋ, ਆਪਣੇ ਦੁਸ਼ਮਣ ਦੇ ਕੀਤੇ ਕਰਾਏ ਨੂੰ ਰੋਕ ਸਕਦੇ ਹੋ ਅਤੇ ਨਾਲ ਹੀ ਆਪਣੇ ਦੁਸ਼ਮਣ ਦੇ ਕੀਤੇ ਕਰਾਏ ਨੂੰ, ਜੋ ਵੀ ਤੁਹਾਡੇ 'ਤੇ ਕੀਤਾ ਹੈ, ਉਸ ਨੂੰ ਉਸੇ 'ਤੇ ਵਾਪਸ ਭੇਜ ਸਕਦੇ ਹੋ। ਜੋ ਵੀ ਤੁਹਾਡੇ ਲਈ ਕੀਤਾ ਹੋਵੇਗਾ, ਉਹ ਸਭ ਕੁਝ ਉਹਦੇ ਨਾਲ ਹੋਵੇਗਾ, ਤੁਹਾਡੇ ਦੁਸ਼ਮਣ ਨਾਲ ਹੋਵੇਗਾ। ਪਰ ਦੋਸਤੋ, ਹਰ ਕੋਈ ਮੰਤਰਾਂ ਦੇ ਜਾਪ ਨਹੀਂ ਕਰ ਸਕਦਾ, ਕਿਸੇ ਕੋਲ ਸਮਾਂ ਨਹੀਂ ਹੈਗਾ ਜਾਂ ਕਿਸੇ ਹੋਰ ਕਾਰਨਾਂ ਕਰਕੇ ਜਾਂ ਕਈਆਂ ਦਾ ਕੋਈ ਗੁਰੂ ਨਹੀਂ ਹੈਗਾ। ਬਹੁਤ ਸਾਰੇ ਕਾਰਨ ਹੋ ਸਕਦੇ ਨੇ ਜਿਨ੍ਹਾਂ ਕਰਕੇ ਕੋਈ mantra ਜਾਪ ਨਹੀਂ ਕਰ ਸਕਦਾ। ਇਸ ਲਈ ਦੋਸਤੋ, ਇਹ ਜੋ ਟੋਟਕਾ ਹੈ, ਇਸ ਨੂੰ ਹਰ ਕੋਈ ਵਰਤ ਸਕਦਾ ਹੈ, ਹਰ ਕੋਈ ਇਸ ਉਪਾਅ ਨੂੰ ਕਰ ਸਕਦਾ ਹੈ। ਆਪਣੇ ਦੁਸ਼ਮਣਾਂ ਨੂੰ ਜਵਾਬ ਦੇਣ ਦੇ ਲਈ ਹਰ ਕੋਈ ਇਸ ਉਪਾਅ ਦਾ ਪ੍ਰਯੋਗ ਕਰ ਸਕਦਾ ਹੈ। ਦੋਸਤੋ, ਬਹੁਤ ਹੀ ਸੌਖਾ, ਬਹੁਤ ਹੀ ਆਸਾਨ ਇਹ ਟੋਟਕਾ ਹੈ, ਪਰ ਹਾਂ, ਕੰਮ ਜ਼ਰੂਰ ਕਰਦਾ ਹੈ। ਤੁਸੀਂ ਪੂਰੀ ਵਿਧੀ ਦੇ ਨਾਲ ਕਰੋਗੇ, ਕੋਈ ਖਾਸ ਵਿਧੀ ਨਹੀਂ ਹੈਗੀ, ਕੋਈ ਖਾਸ ਖਰਚ ਖੇਚਲ ਨਹੀਂ ਤੁਹਾਡਾ ਹੋਣਾ। ਬਹੁਤ ਹੀ ਛੋਟੀ ਜਿਹੀ ਵਿਧੀ ਹੈ, ਪਰ ਇਸ ਦਾ ਲਾਭ ਬਹੁਤ ਵੱਡਾ ਹੈ। ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਬਚਾਉਣ ਲਈ ਇਸ ਟੋਟਕੇ ਦਾ ਬਹੁਤ ਹੀ ਵੱਡਾ ਮਹੱਤਵ ਹੈ। Mata Kali ਦੀ ਕਿਰਪਾ ਤੁਹਾਡੇ 'ਤੇ ਹੋਵੇਗੀ ਅਤੇ Mata Kali ਦੀ ਕਿਰਪਾ ਦੇ ਨਾਲ ਹੀ ਤੁਹਾਡੇ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਮਿਲੇਗਾ। ਤੁਹਾਡੇ ਸਾਹਮਣੇ ਨੱਕ ਰਗੜਨ ਲਈ ਤੁਹਾਡਾ ਦੁਸ਼ਮਣ ਮਜਬੂਰ ਹੋਵੇਗਾ। ਦੋਸਤੋ, ਇਸ ਟੋਟਕੇ ਨੂੰ ਕਰਨ ਦੇ ਨਾਲ Mata Kali ਦੀ ਦਿਵਯ ਸ਼ਕਤੀ ਤੁਹਾਡੇ ਲਈ ਜਾਗਰਿਤ ਹੋਵੇਗੀ, ਕਿਉਂਕਿ ਤੁਸੀਂ ਇਹ ਟੋਟਕਾ ਕਰਨਾ ਹੈ ਅਤੇ ਤੁਹਾਡੇ ਲਈ Mata Kali ਦੀ ਸ਼ਕਤੀ ਜਾਗਰਿਤ ਹੋਵੇਗੀ ਅਤੇ ਤੁਹਾਡੇ ਨਾਲ ਨਾਲ Mata Kali ਦੀ ਸ਼ਕਤੀ ਚੱਲੇਗੀ। ਤੁਹਾਡੇ ਘਰ ਵਿੱਚ ਮਾਤਾ ਮਹਾਕਾਲੀ ਜੀ ਦੀ ਸ਼ਕਤੀ ਦਾ ਵਾਸ ਹੋਵੇਗਾ, ਕਿਉਂਕਿ ਜਿਹੜੀ ਵੀ ਬੁਰੀ ਸ਼ਕਤੀ, ਜਿਹੜਾ ਵੀ ਕਾਰਾ, ਜਿਹੜਾ ਵੀ ਜਾਦੂ ਟੋਣਾ ਤੁਹਾਡੇ ਉੱਤੇ ਤੁਹਾਡੇ ਦੁਸ਼ਮਣ ਨੇ ਲਗਾਇਆ ਹੋਵੇਗਾ, ਕੋਈ ਵੀ ਕਾਲਾ ਜਾਦੂ, ਕਾਲਾ ਇਲਮ, ਕੋਈ ਘੋਰੀ ਦਾ ਪਹਿਰਾ, ਕਿਸੇ ਵੀ ਤਰ੍ਹਾਂ ਦਾ ਤੁਹਾਡੇ 'ਤੇ ਕਾਲਾ ਜਾਦੂ ਲਗਾਇਆ ਹੋਵੇਗਾ, ਉਹ Mata Kali ਜੀ ਦੇ ਇਸ ਟੋਟਕੇ ਦੇ ਨਾਲ ਉਹਦੀ ਸ਼ਕਤੀ ਖਤਮ ਹੋਵੇਗੀ, ਉਹਦਾ ਅਸਰ ਖਤਮ ਹੋਵੇਗਾ। ਦੋਸਤੋ, ਪਹਿਲੇ ਦਿਨ ਤੋਂ ਹੀ ਤੁਹਾਨੂੰ ਇਸ ਟੋਟਕੇ ਦਾ ਰਿਜ਼ਲਟ ਦੇਖਣ ਨੂੰ ਮਿਲ ਜਾਵੇਗਾ। ਦੋਸਤੋ, ਹੁਣ ਤੁਸੀਂ ਇਹ ਸੁਣ ਲਵੋ ਕਿਵੇਂ ਤੁਸੀਂ ਇਸ ਟੋਟਕੇ ਨੂੰ ਕਰਨਾ ਹੈ, ਕਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਇਸ ਟੋਟਕੇ ਨੂੰ ਕਰਨ ਦੇ ਲਈ।
ਤੇ ਕੋਈ ਵੀ ਭਗਤ, ਕੋਈ ਵੀ ਭਗਤਣੀ, ਕੋਈ ਵੀ ਔਰਤ, ਕੋਈ ਵੀ ਮਰਦ ਇਸ ਟੋਟਕੇ ਨੂੰ ਆਪਣੇ ਲਈ ਕਰ ਸਕਦਾ ਹੈ। ਦੋਸਤੋ, ਇਸ ਟੋਟਕੇ ਨੂੰ ਕਰਨ ਦੇ ਲਈ ਤੁਸੀਂ ਇੱਕ ਪੰਸਾਰੀ ਦੀ ਦੁਕਾਨ ਤੋਂ ਜੈਫਲ ਲੈ ਕੇ ਆਉਣਾ ਹੈ। ਦੋਸਤੋ, ਇਹ ਉਹੀ ਜੈਫਲ ਹੈ ਜਿਹੜਾ ਜਦੋਂ ਵੀ ਆਪਾਂ ਕੋਈ ਵੀ ਹਵਨ ਸਮੱਗਰੀ ਕਰਦੇ ਹਾਂ, ਉਦੋਂ ਇਹ ਬਲੀ ਦੇ ਰੂਪ ਵਿੱਚ ਜੈਫਲ ਦੀ ਭੇਟਾ ਦਿੱਤੀ ਜਾਂਦੀ ਹੈ, ਸੀਸ ਦੇ ਰੂਪ ਵਿੱਚ ਜੈਫਲ ਦੀ ਭੇਟਾ ਦਿੱਤੀ ਜਾਂਦੀ ਹੈ। ਇਹ ਉਹ ਜੈਫਲ ਹੁੰਦਾ ਹੈ। ਦੋਸਤੋ, ਸ਼ਨੀਵਾਰ ਦੇ ਦਿਨ ਜਦ ਸੂਰਜ ਛਿਪ ਜਾਵੇ, ਉਸ ਵੇਲੇ ਤੁਸੀਂ ਇਹ ਵਿਧੀ ਕਰਨੀ ਹੈ। ਆਪਣੇ ਦੁਸ਼ਮਣ ਦਾ ਨਾਮ ਲੈ ਕੇ ਆਪਣੇ ਦੁਸ਼ਮਣ ਦਾ ਧਿਆਨ ਧਰਨਾ ਹੈ, ਆਪਣੇ ਦੁਸ਼ਮਣ ਦਾ ਚਿਹਰਾ ਆਪਣੀਆਂ ਅੱਖਾਂ ਸਾਹਮਣੇ ਲੈ ਕੇ ਆਉਣਾ ਹੈ ਅਤੇ Mata Kali ਜੀ ਦਾ ਧਿਆਨ ਧਰਨਾ ਹੈ ਕਿ ਹੇ ਕਾਲੀ ਮਾਂ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹੂੰ ਜਾਂ ਆਈ ਹਾਂ ਅਤੇ ਮੈਂ ਇਸ ਟੋਟਕੇ ਦੀ ਵਿਧੀ ਨੂੰ ਅਪਣਾਉਣ ਜਾ ਰਿਹਾ ਹਾਂ ਜਾਂ ਅਪਣਾਉਣ ਜਾ ਰਹੀ ਹਾਂ। ਅਤੇ ਤੁਸੀਂ ਥੋੜ੍ਹਾ ਜਿਹਾ ਸੰਧੂਰ ਵੀ ਲੈ ਕੇ ਆਉਣਾ ਹੈ। ਇਹ ਦੁਆ ਫਰਿਆਦ ਕਰਨ ਤੋਂ ਬਾਅਦ ਤੁਸੀਂ ਜੈਫਲ ਦੇ ਉੱਤੇ ਸੰਧੂਰ ਲਗਾ ਦੇਣਾ ਹੈ, ਸਾਰੇ ਜੈਫਲ ਨੂੰ ਸੰਧੂਰ ਦੇ ਨਾਲ ਢੱਕ ਦੇਣਾ ਹੈ ਅਤੇ ਉਸ ਤੋਂ ਬਾਅਦ ardas ਕਰਨੀ ਹੈ Mata Kali ਦੇ ਅੱਗੇ ਕਿ ਸਾਡਾ ਦੁਸ਼ਮਣ ਪਰਾਜਿਤ ਹੋਵੇ, ਸਾਡੇ ਲਈ ਜੋ ਵੀ ਬੁਰਾ ਕਰ ਰਿਹਾ ਹੈ, ਜੋ ਵੀ ਬੁਰਾ ਸੋਚ ਰਿਹਾ ਹੈ, ਉਹ ਸਭ ਕੁਝ ਉਸੇ ਦੇ ਨਾਲ ਹੋਵੇ। ਜਿਹੜੀ ਵੀ ਬੁਰੀ ਸ਼ਕਤੀ ਸਾਡੇ 'ਤੇ ਲਗਾਈ ਹੈ, ਉਸ ਨੂੰ ਤੁਸੀਂ ਹੀ ਖਤਮ ਕਰਨਾ ਹੈ। ਇਸ ਤਰ੍ਹਾਂ ਤੁਸੀਂ Mata Kali ਦੇ ਅੱਗੇ ardas ਕਰਨੀ ਹੈ ਅਤੇ ਦੋਸਤੋ, ਨਾਲ ਹੀ ਤੁਸੀਂ ਅੱਗ ਵੀ ਜਲਾ ਕੇ ਰੱਖਣੀ ਹੈ। ਅੱਗ ਵਿੱਚ ਤੁਸੀਂ ਇੱਕ ਦੇਸੀ ਘਿਓ ਦੀ ਆਹੂਤੀ ਪਾਉਣ ਤੋਂ ਬਾਅਦ ਇਸ ਜੈਫਲ ਨੂੰ ਅੱਗ ਦੇ ਵਿੱਚ ਪਾ ਦੇਣਾ ਹੈ, ਇਸ ਜੈਫਲ ਦੀ ਬਲੀ ਦੇ ਦੇਣੀ ਹੈ। ਜਦੋਂ ਤੁਸੀਂ ਇਹ ਜੈਫਲ ਦੀ ਬਲੀ ਦੇਣੀ ਹੈ, ਜੈਫਲ ਨੂੰ ਅੱਗ ਦੇ ਵਿੱਚ ਸੁੱਟਣਾ ਹੈ, ਉਦੋਂ ਤੁਸੀਂ Mata Kali ਦਾ ਧਿਆਨ ਧਰਨਾ ਆ, ਆਪਣੇ ਦੁਸ਼ਮਣ ਦਾ ਧਿਆਨ ਧਰਨਾ ਆ ਕਿ ਹੇ ਮਾਂ ਕਾਲੀ, ਸਾਨੂੰ ਇਹ ਬੰਦਾ ਬਹੁਤ ਪਰੇਸ਼ਾਨ ਕਰਦਾ ਆ, ਇਸ ਨੂੰ ਸਜ਼ਾ ਦਿਓ ਅਤੇ ਸਾਡੀ ਚੌਹਾਂ ਕੂੰਟਾਂ ਦੇ ਵਿੱਚ, ਚੌਹਾਂ ਦਿਸ਼ਾਵਾਂ ਦੇ ਵਿੱਚ ਸਾਡੀ ਰੱਖਿਆ ਕਰੋ। ਤੇ ਜੈਫਲ ਜਲਾਉਂਦਿਆਂ ਹੀ ਮਾਤਾ ਆਦਿ ਸ਼ਕਤੀ, Mata Kali ਦੀ ਸ਼ਕਤੀਆਂ ਜਾਗਰਿਤ ਹੋ ਜਾਣਗੀਆਂ ਅਤੇ ਤੁਹਾਡੇ ਦੁਸ਼ਮਣ ਦਾ ਪੂਰੇ ਤਰੀਕੇ ਦੇ ਨਾਲ ਬੰਧਨ ਹੋ ਜਾਵੇਗਾ। ਇਸ ਜੈਫਲ ਨੂੰ ਜਲਾਉਂਦਿਆਂ ਹੀ ਤੁਹਾਡਾ ਦੁਸ਼ਮਣ ਤੜਫੇਗਾ, ਤੁਹਾਡੇ ਸਾਹਮਣੇ ਨੱਕ ਰਗੜੇਗਾ। ਦੋਸਤੋ, ਇਹ ਕੰਮ ਤੁਸੀਂ 3 ਸ਼ਨੀਵਾਰ ਲਗਾਤਾਰ ਕਰਨਾ ਹੈ, ਬਿਨਾਂ ਕਿਸੇ ਨਾਗੇ ਤੋਂ, ਬਿਨਾਂ ਕਿਸੇ ਗੈਪ ਤੋਂ 3 ਸ਼ਨੀਵਾਰ ਲਗਾਤਾਰ ਕਰਨਾ ਹੈ। 21 ਦਿਨਾਂ ਦੇ ਵਿੱਚ ਹੀ ਤੁਹਾਨੂੰ ਵੀ ਖਬਰ ਹੋ ਜਾਵੇਗੀ ਅਤੇ ਤੁਹਾਡੇ ਦੁਸ਼ਮਣ ਨੂੰ ਵੀ ਪਤਾ ਲੱਗ ਜਾਵੇਗਾ ਕਿ ਮੈਂ ਗਲਤ ਕਰ ਰਿਹਾ ਸੀ ਅਤੇ ਮੈਨੂੰ ਹੁਣ ਉਸਦੀ ਸਜ਼ਾ ਮਿਲ ਰਹੀ ਹੈ। ਦੋਸਤੋ, ਪਹਿਲੇ ਸ਼ਨੀਵਾਰ ਤੋਂ ਹੀ ਤੁਹਾਨੂੰ ਪਤਾ ਲੱਗਣ ਲੱਗ ਜਾਵੇਗਾ, ਇਸ ਦਾ ਰਿਜ਼ਲਟ ਦਿਖਾਈ ਦੇਣ ਲੱਗ ਜਾਵੇਗਾ। ਦੋਸਤੋ ਦੇਖੋ, ਕੋਈ ਖਰਚ ਖੇਚਲ ਨਹੀਂ ਹੈਗਾ, ਕੋਈ ਜ਼ਿਆਦਾ ਔਖੀ ਸਮੱਗਰੀ ਨਹੀਂ ਹੈਗੀ, ਕੋਈ ਔਖਾ ਕੰਮ ਨਹੀਂ ਹੈਗਾ। ਘਰ ਵਿੱਚ ਹੀ ਤੁਸੀਂ ਇਹ ਕੰਮ ਕਰਨਾ ਹੈ ਅਤੇ ਬਾਅਦ 'ਚ ਜਿਹੜੀ ਰਾਖ ਬਚੇਗੀ ਅਗਨੀ ਦੀ, ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਹੈ।
ਕਿਸੇ mantra ਦੀ ਜ਼ਰੂਰਤ ਨਹੀਂ, ਬਸ ਇਸ ਟੋਟਕੇ ਦੇ ਨਾਲ ਹੀ ਤੁਹਾਡਾ ਸਾਰਾ ਕੰਮ ਹੋ ਜਾਵੇਗਾ, ਤੁਹਾਨੂੰ ਤੁਹਾਡੇ ਦੁਸ਼ਮਣ ਤੋਂ ਛੁਟਕਾਰਾ ਮਿਲ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, mantra ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।